ਇਹ ਹਿਸਾਬ ਲਾ ਲਓ ਵੀ ਆਪਣੀ ਜਿਹੜੀ ਗੱਲਬਾਤ ਆ ਪੂਰੀ ਦੁਨੀਆ ਦੇ ਵਿੱਚ ਪਹੁੰਚ ਗਈ। ਪਹਿਲਾਂ ਅੰਦੋਲਨ ਦੇ ਵਿੱਚ ਜਿਹੜੀ ਗੱਲਬਾਤ ਆ ਨਾ, ਬਹੁਤ ਲੰਮੇ ਸਮੇਂ ਦੇ ਵਿੱਚ ਪਹੁੰਚੀ ਸੀਗੀ। ਇਹ ਜਿਹੜੀ ਗੱਲਬਾਤ ਆ ਸਾਡੀ ਛੇ ਸੱਤ ਦਿਨਾਂ ਦੇ ਵਿੱਚ ਯੂਐਨ ਤੱਕ ਪਹੁੰਚ ਗਈ। ਸ਼ਾਂਤੀ ਬਣਾ ਕੇ ਰੱਖੋ, ਇੱਕ ਇੱਕ ਨੌਜਵਾਨ ਦੀ ਜਾਨ ਬਹੁਤ ਕੀਮਤੀ ਹੈ। ਮੰਗਾਂ ਨੇ ਸਾਡੀਆਂ, ਸਾਡੀਆਂ ਜਾਇਜ਼ ਮੰਗਾਂ ਨੇ। ਪੰਜਾਬ ਕੱਲ੍ਹੀ ਆਪਣੀ ਲੜਾਈ ਨਹੀਂ ਲੜ ਰਿਹਾ, ਪੂਰੇ ਭਾਰਤ ਦੀ ਕਿਸਾਨੀ ਬਚਾਉਣ ਦੀ ਜਿਹੜੀ ਲੜਾਈ ਲੜ ਰਿਹਾ।
ਵੱਲੋਂ, ਮਿਲਟਰੀ ਵੱਲੋਂ ਜਿਹੜੇ ਗੋਲੇ ਇੱਥੋਂ ਤੱਕ ਆਏ, ਸਾਡੀਆਂ ਟਰਾਲੀਆਂ ਤੱਕ ਆਏ ਆ।
ਨੌਵੇਂ ਦਿਨ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਇਸ ਵਕਤ ਡਟੇ ਹੋਏ ਨੇ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈ ਹੈ ਜਿਹੜੀ ਉਹ ਕਿਸਾਨਾਂ ਦੇ ਉੱਤੇ ਕੀਤੀ ਜਾ ਰਹੀ ਹੈ। ਇਸ ਕਾਰਵਾਈ ਦੇ ਵਿਚਾਲੇ ਭਾਨਾ ਸਿੱਧੂ ਸਾਡੇ ਨਾਲ ਮੌਜੂਦ ਨੇ। ਭਾਨਾ, ਕਿਵੇਂ ਦੇਖ ਰਹੇ ਹੋ
ਦੇਖ ਬਾਈ, ਆਹ ਟਰਾਲੀਆਂ ਇੱਥੋਂ ਘੱਟੋ ਘੱਟ ਮੈਨੂੰ ਲੱਗਦਾ ਕਿੰਨੀਆਂ ਦੂਰ ਨੇਗੀਆਂ ਉੱਥੋਂ, ਇੱਥੇ ਆ ਕੇ ਗੋਲੀਆਂ ਸਿੱਟ ਕੇ ਗਏ ਨੇਗੇ, ਇੱਥੇ ਆ ਕੇ ਸਾਡੇ ਤੇ ਬੰਬ ਮਾਰ ਕੇ ਗਏ ਨੇ, ਇੱਥੇ ਆਹ ਟਰਾਲੀਆਂ ਤੇ ਬੈਠੇ ਤੱਕ।
ਪੰਜਾਬ ਜੁਡਿਕਸ਼ਨ ਜਾ ਕੇ?
ਤੁਸੀਂ ਇਹ ਦੇਖੋ, ਪੰਜਾਬ ਸਰਕਾਰ ਆ, ਉੱਥੇ ਪਿੱਛੇ ਸਾਡਾ ਪ੍ਰਸ਼ਾਸਨ ਖੜਾ, ਐਸਐਸਪੀ ਸਾਡਾ ਪਿੱਛੇ ਖੜਾ, ਇੱਕ ਵਾਰੀ ਵੀ ਇਹ ਗੱਲ ਕਰਨ ਨੂੰ ਤਿਆਰ ਨਹੀਂ ਵੀ ਤੁਸੀਂ ਇੱਥੇ ਤੱਕ ਕੇ ਗੋਲੇ ਮਾਰੀ ਜਾਂਦੇ ਹੋ ਯਾਰ। ਇਹ ਨੌਜਵਾਨਾਂ ਨੂੰ ਆਪ ਜਾਣਬੁੱਝ ਕੇ ਭੜਕਾ ਰਹੇ ਨੇ ਬਾਈ। ਕੋਈ ਸਾਡਾ ਨੌਜਵਾਨ ਭੜਕਣ ਨੂੰ ਤਿਆਰ ਨਹੀਂ ਹੈਗਾ। ਜਾਣਬੁੱਝ ਕੇ ਨੇ ਸਿਆਸਤਾਂ ਨੇ ਵੀ ਆਗੂ ਉਧਰ ਮੀਟਿੰਗਾਂ ਕਰਨ ਗਏ ਹੋਏ ਨੇ ਵੀ ਇਹਨਾਂ ਨੂੰ ਭੜਕਾ ਕੇ ਇਹਨਾਂ ਦਾ ਅੰਦੋਲਨ ਖਰਾਬ ਕਰੋ। ਇਹ ਸਾਰੀਆਂ ਜਿਹੜੀਆਂ ਚਾਲਾਂ ਦੇ ਉੱਤਰੇ ਉੱਤੇ ਉੱਤੇ ਉਤਰੇ ਹੋਏ ਨੇ। ਮੈਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ, ਬਹੁਤ ਵੱਡਾ ਸਾਡਾ ਨੁਕਸਾਨ ਹੋਇਆ। ਜੋਸ਼ ਦੇ ਨਾਲ ਪੂਰਾ ਹੋਸ਼ ਦੇ ਵਿੱਚ ਰਹੋ ਮੇਰਾ ਵੀਰ ਬਣ ਕੇ। ਇਹ ਹਿਸਾਬ ਲਾ ਲਓ ਵੀ ਆਪਣੀ ਜਿਹੜੀ ਗੱਲਬਾਤ ਆ ਪੂਰੀ ਦੁਨੀਆ ਦੇ ਵਿੱਚ ਪਹੁੰਚ ਗਈ। ਪਹਿਲਾਂ ਅੰਦੋਲਨ ਦੇ ਵਿੱਚ ਜਿਹੜੀ ਗੱਲਬਾਤ ਆ ਨਾ, ਬਹੁਤ ਲੰਮੇ ਸਮੇਂ ਦੇ ਵਿੱਚ ਪਹੁੰਚੀ ਸੀਗੀ। ਇਹ ਜਿਹੜੀ ਗੱਲਬਾਤ ਆ ਸਾਡੀ ਛੇ ਸੱਤ ਦਿਨਾਂ ਦੇ ਵਿੱਚ ਯੂਐਨ ਤੱਕ ਪਹੁੰਚ ਗਈ। ਮੰਗਾਂ ਇਹਨਾਂ ਤੋਂ ਸਾਰੀਆਂ ਮਨਾ ਕੇ ਉੱਠਾਂਗੇ, ਕਿਸੇ ਚੀਜ਼ ਦਾ ਫਿਕਰ ਨਾ ਕਰੋ ਮੇਰਾ ਵੀਰ ਬਣ ਕੇ। ਆਪਾਂ ਨੂੰ ਲੜਨਾ ਆਉਂਦਾ, ਸ਼ਾਂਤੀ ਬਣਾ ਕੇ ਰੱਖੋ। ਇੱਕ ਇੱਕ ਨੌਜਵਾਨ ਦੀ ਜਾਨ ਬਹੁਤ ਕੀਮਤੀ ਹੈ, ਹਨਾ। ਤੇ ਮੈਂ ਮੈਂ ਇਹੀ ਕਹਿਣਾ ਵੀ ਇਹਨਾਂ ਸਰਕਾਰਾਂ ਦਾ ਜਾਣਾ ਕੁਛ ਨਹੀਂ ਆਪਣਾ। ਜਿਹੜਾ ਜੇ ਕਿਸੇ ਕਿਸੇ ਦਾ ਨੌਜਵਾਨ ਮਰਦਾ, ਉਹਨਾਂ ਦਾ ਬਹੁਤ ਦੁੱਖ ਹੁੰਦਾ ਬਾਈ। ਪਰ ਗੱਲ ਦੁੱਖ ਇਸ ਚੀਜ਼ ਦਾ, ਇੱਕ ਵੀ ਸਰਕਾਰ ਦਾ ਜਿਹੜਾ ਨੁਮਾਇੰਦਾ ਇੱਥੇ ਆ ਕੇ ਸੀਐਮ ਨੂੰ ਕਹਿਣ ਦਾ ਫਰਜ਼ ਨਹੀਂ ਹੈਗਾ। ਜਾ ਕੇ ਜਾ ਤਾਂ ਸੈਸ਼ਨ ਬੁਲਾਵੇ, ਸੈਸ਼ਨ ਬੁਲਾਵੇ, ਸੈਸ਼ਨ ਬੁਲਾ ਕੇ ਕਹੇ ਜੋ ਸਾਡੇ ਤੇ ਪੰਜਾਬ ਦੇ ਵਿੱਚ ਤਸ਼ੱਦਦ ਹੋ ਰਹੀ ਹੈ। ਸਾਰੇ ਐਮਐਲਏ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ, ਸਾਰੇ ਰਾਜਨੀਤਿਕ ਬੰਦਿਆਂ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ ਵੀ ਕਿਉਂ ਇਹ ਕਿਸਾਨਾਂ ਦੀ ਤਸ਼ੱਦਦ ਹੋ ਰਹੀ ਹੈ। ਅਸੀਂ ਕਰਨਾ ਕੀ ਚਾਹੁੰਦੇ ਹਾਂ, ਅਸੀਂ ਜਾਣਾ ਕਿੱਥੇ ਚਾਹੁੰਦੇ ਹਾਂ? ਰਾਜਧਾਨੀ ਸਾਡੀ ਹੈ, ਰਾਜਧਾਨੀ ਪੰਜਾਬ ਇਸ ਪੂਰੇ ਦੇਸ਼ ਦਾ ਮਾਲਕ ਹੈ। ਅਸੀਂ ਕੁਰਬਾਨੀਆਂ ਦੇ ਕੇ, ਅਸੀਂ ਸ਼ਹੀਦੀਆਂ ਦੇ ਕੇ ਇਸ ਦੇਸ਼ ਦਾ ਤਿਰੰਗਾ ਝੰਡਾ ਉੱਪਰ ਕੀਤਾ, ਪਰ ਸਾਨੂੰ ਅੱਜ ਰਾਜਧਾਨੀ ਵਿੱਚ ਜਾਣ ਦਾ ਅਧਿਕਾਰ ਨਹੀਂ। ਇਹ ਗੱਲ ਕਹਿੰਦੇ ਨੇ ਵੀ ਜੇ ਰਾਜਧਾਨੀ ਦੇ ਵਿੱਚ ਜਾਣਾ ਤੂੰ ਟਰਾਲੀ ਦੇ ਉੱਪਰ ਕਿਉਂ ਜਾ ਰਹੇ ਹੋ? ਕੱਲ੍ਹ ਦਾ ਭਾਜਪਾ ਦਾ ਬਿਆਨ ਹੈ। ਅਸੀਂ ਮੈਨੂੰ ਇਹ ਦੱਸੋ, ਕਹਿੰਦੇ ਬੱਸਾਂ ਦੇ ਉੱਪਰ ਜਾਓ, ਬੱਸਾਂ ਸਾਡੇ ਘਰੇ ਖੜੀਆਂ ਨੇਗੀਆਂ, ਬੱਸਾਂ ਦੇ ਅਸੀਂ ਮਾਲਕ ਆ। ਸਾਡੇ ਕੋਲ ਤਾਂ ਆਹੀ ਟਰੈਕਟਰ, ਆਹੀ ਟਰਾਲੀਆਂ ਨੇ। ਇਹਨਾਂ ਤੇ ਅਸੀਂ ਵਿਆਹਾਂ ਤੇ ਜਾਂਦੇ, ਇਹਨਾਂ ਤੇ ਅਸੀਂ ਭੋਗਾਂ ਤੇ ਜਾਂਦੇ ਆ ਬਾਈ। ਇਹ
ਲੱਗਦਾ ਨਹੀਂ ਕਿ ਇੱਥੇ ਬੈਠ ਕੇ ਜ਼ਿਆਦਾ ਪ੍ਰੈਸ਼ਰ ਜਿਹੜਾ ਬਿਲਟ ਹੋ ਰਿਹਾ ਸਰਕਾਰ ਦਾ?
ਪ੍ਰੈਸ਼ਰ ਤਾਂ ਦੇਖੋ, ਗੱਲ ਜਿਹੜੀ ਪ੍ਰੈਸ਼ਰ ਦੀ ਗੱਲ ਆ, ਪ੍ਰੈਸ਼ਰ ਤਾਂ ਇਹ ਹਿਸਾਬ ਲਾ ਲਾ ਵੀ ਇਹਨਾਂ ਨੂੰ ਹੁਣ ਬਾਣੀ ਪਾਇਆ ਪਿਆ। ਜਵਾਨੀ ਹੈ ਸਾਡੀ, ਜਿਹੜੀਆਂ ਮੀਟਿੰਗਾਂ ਇਹ ਪਹਿਲਾਂ ਦਿੱਲੀ ਦੇ ਵਿੱਚ ਜਾਏ ਕਰਨੇ ਪੈਂਦੇ, ਹੁਣ ਸਾਡੇ ਆਗੂਆਂ ਦਾ ਐਡਾ ਵੱਡਾ ਪ੍ਰੈਸ਼ਰ ਹੈ ਕਿ ਇਹ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗਾਂ ਕਰ ਰਹੇ ਨੇ।
ਮੰਗਾਂ ਨੇ ਸਾਡੀਆਂ, ਸਾਡੀਆਂ ਜਾਇਜ਼ ਮੰਗਾਂ ਨੇ। ਪੰਜਾਬ ਕੱਲ੍ਹੀ ਆਪਣੀ ਲੜਾਈ ਨਹੀਂ ਲੜ ਰਿਹਾ, ਪੂਰੇ ਭਾਰਤ ਦੀ ਕਿਸਾਨੀ ਬਚਾਉਣ ਦੀ ਜਿਹੜੀ ਲੜਾਈ ਲੜ ਰਿਹਾ। ਪੰਜਾਬ ਨੇ ਹਮੇਸ਼ਾ ਤੋਂ ਹੀ ਹੋ ਕੇ ਮੂਹਰੇ ਹੋ ਕੇ ਲੜਾਈਆਂ ਲੜੀਆਂ ਨੇਗੀਆਂ ਪੂਰੇ ਭਾਰਤ ਨੂੰ ਬਚਾਉਣ ਲਈ। ਬੇਸ਼ੱਕ ਜੇ ਕੋਈ ਬਾਹਰਲੇ ਧਾੜ ਵੀ ਚੜ੍ਹ ਕੇ ਨੇ, ਉਹਨਾਂ ਦੇ ਮੂਹਰੇ ਵੀ ਪੰਜਾਬ ਹੋਇਆ। ਅੱਜ ਪੰਜਾਬ ਦੀ ਆਰਥਿਕ ਅਵਸਥਾ ਡਾਊਨ ਹੈ, ਅੱਜ ਅੱਜ ਭਾਰਤ ਦੀ ਆਰਥਿਕ ਅਵਸਥਾ ਡਾਊਨ, ਅੱਜ ਭਾਰਤ ਨੂੰ ਕਾਰਪੋਰੇਟ ਘਰਾਣੇ ਲੁੱਟ ਕੇ ਖਾਈ ਜਾਂਦੇ ਨੇ, ਦੋ ਘਰਾਣੇ, ਚਾਰ ਘਰਾਣੇ। ਅੱਜ ਸਾਡਾ ਸਾਡੇ ਕਿਸਾਨ ਆਗੂ ਕੀ ਕਹਿ ਰਹੇ ਨੇ, ਅਸੀਂ ਕੀ ਕਹਿ ਰਹੇ ਹਾਂ? ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਜੇਕਰ ਤੁਸੀਂ ਕਾਰਪੋਰੇਟ ਘਰਾਣਾ ਦਾ ਕਰੋੜਾਂ ਰੁਪਇਆ ਮਾਫ ਕਰ ਸਕਦੇ ਹੋ, ਅਰਬਾਂ ਮਾਫ ਕਰ ਸਕਦੇ ਹੋ, ਤਾਂ ਸਾਡੇ ਜਿਹੜੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਜਿਨ੍ਹਾਂ ਦੇ ਸਿਰ ਤੇ ਇਹ ਦੇਸ਼ ਚੱਲਦਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਰੋਟੀ ਖਾਂਦੇ ਹੋ, ਜਿਨ੍ਹਾਂ ਦੇ ਤੁਸੀਂ ਅਨਾਜ ਖਾਂਦੇ ਹੋ, ਤੁਸੀਂ ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਰਹੇ? ਹੁਣ ਜਿਹੜੇ ਕਾਰਪੋਰੇਟ ਘਰਾਣਾ ਦਾ ਕਰਜ਼ਾ ਮਾਫ ਕਰਿਆ, ਜਿਹੜੀਆਂ ਉਹਨਾਂ ਨੇ ਫੈਕਟਰੀਆਂ ਇੰਡਸਟਰੀਆਂ ਨੇ, ਉਹ ਕੱਚੇ ਮਾਲ ਤੋਂ ਚੱਲਦੇ ਨੇ, ਕੱਚਾ ਮਾਲ ਤਾਂ ਕਿਸਾਨ ਪੈਦਾ ਕਰਦਾ। ਹੁਣ ਇਹਨਾਂ ਦਾ ਕਰਜ਼ਾ ਕਾਰਪੋਰੇਟ ਘਰਾਣਾ ਦਾ ਇਹ ਸਰਕਾਰਾਂ ਕਿਉਂ ਮਾਫ ਕਰਦੀਆਂ ਨੇਗੀਆਂ? ਕਿਉਂਕਿ ਇਹਨਾਂ ਦੇ ਸਿਰ ਤੇ ਸਰਕਾਰਾਂ ਬਣਾਉਂਦੇ ਨੇ, ਇਹ ਕਾਰਪੋਰੇਟ ਘਰਾਣੇ ਤੋਂ ਪੈਸਾ ਲੈਂਦੇ ਨੇਗੇ, ਚੋਣਾਂ ਦੇ ਵਿੱਚ ਵਰਤਦੇ ਨੇ, ਆਪਣੇ ਨਿੱਜੀ ਹਿੱਤਾਂ ਲਈ ਵਰਤਦੇ ਨੇ। ਕਿਸਾਨ ਵਿਚਾਰਾ ਹੁਣ ਆ ਤੈਨੂੰ ਪਤਾ ਆਪਣਾ ਆਪਣੀ ਜਿਹੜੀ ਕਮਾਈ ਕਰਕੇ ਉਹ ਅਨਾਜ ਦੇ ਭੰਡਾਰ ਭਰਦਾ, ਉਹ ਆਰਥਿਕ ਅਵਸਥਾ ਖੜੀ ਕਰਦਾ, ਉਹ ਇਕਨੋਮੀ ਖੜੀ ਕਰਦਾ। ਇਹ ਜਿਹੜੀ ਚੀਜ਼ ਆ, ਇੱਥੋਂ ਮੇਨ ਜਿਹੜੀ ਗੱਲ ਆ, ਇਹ ਜਿਹੜੀ ਸਮੱਸਿਆ, ਇਸ ਸਮੱਸਿਆ ਨੂੰ ਆਪਾਂ ਸਮਝੀਏ, ਆਪਾਂ ਆਪਣੇ ਦੁਸ਼ਮਣ ਨੂੰ ਪਛਾਣੀਏ। ਜਦੋਂ ਆਪਣੇ ਸਹੀ ਦੁਸ਼ਮਣ ਨੂੰ ਇਹ ਪਛਾਣਗੇ ਨਾ ਲੋਕ, ਪੂਰੇ ਭਾਰਤ ਦੇ ਤਾਂ ਪੰਜਾਬ ਦੇ ਤਾਂ ਇਹ ਪਛਾਣਗੇ, ਜਿੱਦਣ ਪੂਰੇ ਭਾਰਤ ਦੇ ਪਛਾਣ ਜਾਣਗੇ। ਹਰਿਆਣੇ ਦੇ ਕੁਝ ਭਰਾ ਗੱਲ ਇਹ ਬੋਲੀ ਜਾਂਦੇ ਨੇ, ਤੁਹਾਨੂੰ ਖਤਰਾ ਨਹੀਂ ਹੈਗਾ ਸਾਡੇ ਖਿਲਾਫ। ਮੈਂ ਵੀਡੀਓ ਦੇਖੀਆਂ ਕੱਲ, ਉਹ ਗੱਲਾਂ ਬੁਲਾਈ ਜਾਂਦੇ ਨੇਗੇ। ਅਸੀਂ ਤਾਂ ਤੁਹਾਡੀ ਸਾਰੇ ਭਾਰਤ ਦੀ ਲੜਾਈ ਲੜ ਰਹੇ ਹਾਂ। ਜਿੱਦਣ ਤੁਸੀਂ ਇਹ ਚੀਜ਼ ਸਮਝ ਗਏ ਵੀ ਇਹ ਜਿਹੜੀ ਜਿਹੜੀ ਇਹ ਜਾਤ ਆ, ਇਹ ਜਿਹੜੀ ਇੱਕ ਇੱਕ ਜਿਹੜੀ ਜਾਤ ਕਿਹੜੀ ਨੂੰ ਮੈਂ ਕਹਿ ਰਿਹਾ ਵੀ ਜਿਹੜੀ ਰਾਜਕਰਤਾ ਜਾਤ ਆ, ਜਿਹੜੀ ਸ਼੍ਰੇਣੀ ਜਾਤ ਆ, ਇਹ ਜਿਹੜੇ ਇਹ ਸਾਡੇ ਤੇ ਰਾਜ ਕਰਨ ਵਾਲੇ ਲੋਕ ਨੇ, ਇਹ ਇਹਨਾਂ ਬਾਰੇ ਕਹਿ ਰਹੇ ਹਾਂ, ਇਹਨਾਂ ਨੂੰ ਦੁਸ਼ਮਣਾਂ ਨੂੰ ਪਛਾਣੀਏ ਅਸੀਂ ਯਾਰ।
ਲੱਗਦਾ ਨਹੀਂ ਕਿ ਰਾਜਨੀਤਿਕ ਸਿਰਫ ਪਾਰਟੀਆਂ ਦੀ ਮੈਨੀਫੈਸਟੋ ਦੇ ਵਿੱਚ ਕਿਸਾਨ ਰਹਿ ਗਏ?
ਬਿਲਕੁਲ। ਅਸ ਇੱਕ ਮੈਂ ਨਾ ਅੱਜ ਸਾਡੇ ਆਗੂ ਸਾਹਿਬਾਨ ਨੇ ਤੇ ਸਾਡੇ ਜ਼ਿਲ੍ਹਾ ਦੇ ਬੈਠੇ ਨੇ, ਉਹਨਾਂ ਨੇ ਬੜੀ ਵਧੀਆ ਗੱਲ ਕਹੀ ਪਹਿਲਾਂ। ਕਹਿੰਦਾ ਵੀ ਅਸੀਂ ਅੰਦੋਲਨ, ਕਹਿੰਦਾ ਇਹ ਅੰਦੋਲਨ ਆ ਜਿਹੜਾ ਇਹ, ਅਸੀਂ ਜੇ ਸਾਡੇ ਨਹੀਂ ਮੰਗਾਂ ਮੰਨਣਗੇ, ਜਿਵੇਂ ਹੁਣ ਪਿੱਛੇ ਚੋਣ ਜਾਬਤਾ ਚੱਲੂਗਾ, ਚੋਣ ਜਾਬਤੇ ਤੋਂ ਅਸੀਂ ਕਹਿੰਦਾ ਵੀ ਚੋਣਾਂ ਦੇ ਵਿੱਚ ਇਹ ਅਸੀਂ ਚੱਕਾਂਗੇ ਨਹੀਂ ਅੰਦੋਲਨ, ਅਸੀਂ ਦੱਸਾਂਗੇ, ਅਸੀਂ ਸਾਰੀਆਂ ਪਾਰਟੀ ਨੂੰ ਘੜੀਸਾਂਗੇ ਚੋਣ ਮੈਨੀਫੈਸਟੋ ਦੇ ਵਿੱਚ ਵੀ। ਚਲੋ ਇਹ ਪਾਉਂਦੇ ਤਾਂ ਹੈਗੇ ਨੇਗੇ, ਗੱਲਾਂ ਸਾਡੀਆਂ ਸਾਡੇ ਚੋਣ ਮੈਨੀਫੈਸਟੋ 'ਚ ਵੀ ਹੋਣਗੀਆਂ ਸਾਡੇ ਅੰਦੋਲਨ ਦੀਆਂ, ਜਿਨ੍ਹਾਂ ਨੇ ਅਸੀਂ ਅੰਦੋਲਨ ਨਹੀਂ ਚੱਕਾਂਗੇ ਇਹ, ਫਿਰ ਸਾਰੀਆਂ ਪਾਰਟੀਆਂ ਬੋਲਣਗੀਆਂ ਵੀ ਆਹ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਇਹਨਾਂ ਦੀਆਂ ਮੰਗਾਂ ਨੇ ਅਸੀਂ ਆਪਦੇ ਚੋਣ ਮੈਨੀਫੈਸਟੋ 'ਚ ਪਾਉਣੇ ਆ। ਪਰ ਕੁਛ ਨਾ ਕੁਛ ਤਾਂ ਤੈਨੂੰ ਪਤਾ ਵੀ ਜੇ ਅਸੀਂ ਘਰੇ ਹੀ ਬੈਠੇ ਰਹੀਏ, ਰੋਟੀਆਂ ਵੱਢੀ ਜਾਈਏ, ਜਾਂ ਅਸੀਂ ਲੜਨ ਨੂੰ ਹੀ ਭੁੱਲ ਜਾਈਏ, ਜੇ ਫੌਜਾਂ ਜੰਗਾਂ ਹੀ ਲੜਨੀਆਂ ਭੁੱਲ ਜਾਣ, ਫਿਰ ਤਾਂ ਸਾਨੂੰ ਸਰਕਾਰਾਂ ਇਹ ਕਿੱਥੇ, ਇਹ ਹਕੂਮਤ ਜਿਹੜੇ ਰਾਜੇ ਡਿਕਟੇਟਰ ਰਾਜ ਨੇ, ਫਿਰ ਸਾਨੂੰ ਕਿੱਥੇ ਆਪਣੀਆਂ ਮੰਗਾਂ ਦੇ ਦੇਣਗੇ, ਕਿੱਥੇ ਹੱਕ ਦੇ ਦੇਣਗੇ। ਇਹ ਤਾਂ ਅਸੀਂ ਤਾਂ ਸਾਡਾ ਜਿਹੜਾ ਪੰਜਾਬ ਆ, ਸਾਡੇ ਤਾਂ ਹੱਥਾਂ ਦੇ ਲਕੀਰਾਂ ਦੇ ਉੱਪਰ ਲਿਖਿਆ ਹੋਇਆ ਕਿ ਅਸੀਂ ਅਸੀਂ ਆਪਣੇ ਹੱਕਾਂ ਲਈ ਲੜਨਾ, ਜ਼ੁਲਮ ਲਈ ਲੜਨਾ, ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਲੜਨਾ। ਅਸੀਂ ਤਾਂ ਸਾਡਾ ਤਾਂ ਸਾਡਾ ਤਾਂ ਜਿਹੜੀ ਕਿਸਮਤ 'ਚ ਇਹ ਜੰਗਾਂ ਯੁੱਧਾਂ ਹੀ ਨਹੀਂ ਗੀਆਂ। ਜੇ ਜੰਗਾਂ ਯੁੱਧਾਂ ਫੌਜਾਂ ਨਹੀਂ ਲੜਨਗੀਆਂ ਤਾਂ ਲੜਨਾ ਭੁੱਲ ਜਾਣਗੀਆਂ। ਜੇ ਸਾਡੀ ਮੰਗਾਂ ਅਸੀਂ ਪਹਿਲਾਂ ਵੀ ਮੋਦੀ ਨੂੰ ਝੁਕਾ ਕੇ ਆਏ ਹਾਂ। ਦੇਖੋ ਬਾਈ ਜੀ, ਇੱਕ ਚੀਜ਼ ਦੇਖੋ, ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਬੰਦੇ ਨੇ, ਪੂਰੇ ਦੇਸ਼ ਦੇ ਰਾਜਨੀਤਿਕ ਬੰਦੇ ਇਹ ਗੱਲ ਕਹਿੰਦੇ ਨੇ ਕਿ ਅਸੀਂ ਮੋਦੀ ਨੂੰ ਹਰਾਉਣਾ, ਸੰਵਿਧਾਨ ਤੋਂ ਬਹੁਤ ਵੱਡਾ ਖਤਰਾ ਭਾਜਪਾ ਤੋਂ, ਆਰਐਸਐਸ ਤੋਂ।
ਹੁਣ ਭਾਜਪਾ ਤੋਂ ਆਰਐਸਐਸ ਨੂੰ ਜਿਹੜਾ ਇਹ ਐਨਡੀਏ ਸਮਝੌਤਾ ਕਰ ਰਹੀ ਇਕੱਠੇ ਹੋ ਰਹੇ ਸੀਗੇ, ਇਹ ਕਿਸੇ ਤੋਂ ਮੋਦੀ ਪਿੱਛੇ ਡਿੱਗਿਆ? ਡਿੱਗਿਆ, ਅਸੀਂ ਡਿੱਗਿਆ। ਸਾਡੇ ਆਗੂਆਂ ਨੇ, ਸਾਡੇ ਬਾਪੂਆਂ ਨੇ, ਅਸੀਂ ਪੰਜਾਬ ਦੇ ਲੋਕਾਂ ਨੇ ਤੋਂ ਮਾਫੀ ਮੰਗਵਾਈ ਕਿ ਨਹੀਂ ਵੀ ਮੈਥੋਂ ਕਿਸਾਨੀ ਬਿੱਲ ਜਿਹੜੇ ਗਲਤ ਲੈ ਜਾਂਦੇ ਸੀਗੇ ਉਹ ਬੈਕ ਤੇ ਸਿੱਟੇ ਕਿ ਨਹੀਂ ਸਿੱਟੇ? ਠੀਕ ਆ, ਸਾਡੀ ਐਮਐਸਪੀ ਦੀ ਮੰਗ ਰਹਿ ਗਈ, ਸਾਡੀ ਡਾਕਟਰ ਸਵਾਮੀਨਾਥਨ ਵਾਲੀ ਜਿਹੜੀ ਰਿਪੋਰਟ ਵਾਲੀ ਮੰਗ ਰਹਿ ਗਈ, ਬਹੁਤ ਸਾਰੀਆਂ ਮੰਗਾਂ ਸੀਗੀਆਂ। ਅਸੀਂ ਕਿਹੜਾ ਫਿਰ ਘਰਾਂ ਦੇ ਵਿੱਚ ਬਹਿ ਗਏ, ਅਸੀਂ ਤਾਂ ਆ ਗਏ। ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਤੁਹਾਡੇ ਰਾਜਨੀਤਿਕ ਲੀਡਰ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਉਂਦੇ ਨੇ ਨਾ, ਤੁਸੀਂ ਉਹਨਾਂ ਨੂੰ ਇਹ ਗੱਲ ਕਿਹਾ ਕਰੋ ਆਪਸ ਦੇ ਵਿੱਚ ਲੜਨ ਦੀ ਬਜਾਏ। ਸਾਡੇ ਲੋਕ ਆਪਸ ਦੇ ਵਿੱਚ ਲੜੀ ਜਾਂਦੇ ਨੇ। ਅਸਲੀ ਸਾਡੇ ਦੁਸ਼ਮਣ ਇਹ ਜਿਹੜੀ ਜਮਾਤ ਰਾਜਕਰਤਾ ਜਮਾਤ ਹੈ, ਜਿਹੜੇ ਕੁਰਸੀਆਂ ਦੇ ਉੱਪਰ ਬਹਿ ਗਏ, ਇਹਨਾਂ ਨੇ ਕਦੇ ਪੰਜਾਬ ਦੇ ਲਈ ਪਹਿਰਾ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ ਸਾਡੇ ਤਾਂ ਸੈਂਟਰ ਚੜ੍ਹੀ ਆਉਂਦੀ ਹੈ, ਪਰ ਘੱਟ ਸਾਡੇ ਨਾਲ ਪੰਜਾਬ ਸਰਕਾਰ ਕਿੱਥੋਂ ਗੁਜ਼ਾਰ ਰਹੀ ਹੈ? ਨੈੱਟ ਬੰਦ ਕਰਤਾ ਬਾਈ ਜੀ। ਪੰਜਾਬ ਗਵਰਨਮੈਂਟ ਦਾ ਮੂੰਹ ਟੁੱਟ ਜੇ ਇੱਕ ਵਾਰੀ ਵੀ ਇੱਥੇ ਕੁਝ ਗੱਲ ਕਹੀ ਹੋਵੇ ਵੀ ਤੁਸੀਂ ਆਹ ਤਸ਼ੱਦਦ ਕਿਉਂ ਢਾਹ ਰਹੇ ਹੋ। ਸਾਰਿਆਂ ਨੂੰ ਜਾ ਕੇ ਇੱਕ ਵਾਰੀ ਜਾ ਕੇ ਦਿੱਲੀ ਦੇ ਵਿੱਚ ਤਾਂ ਕੋਈ ਮੁਜ਼ਾਹਰਾ ਕਰਨ। ਸਰਕਾਰਾਂ ਜਿਹੜੇ ਲੀਡਰ ਨੇਗੇ, ਜਿਹੜੇ ਐਮਪੀ ਨੇਗੇ, ਤੇਰਾਂ ਰਾਜ ਸਭਾ ਮੈਂਬਰ ਨੇ, ਇੱਕ ਵਾਰੀ ਤਾਂ ਇਹ ਗੱਲ ਕਹਿਣ। ਇਹ ਦਿੱਲੀ ਦੇ ਵਿੱਚ ਜਾਂਦੇ ਨੇ ਧਰਨਾ ਲਾਉਣ ਲਈ ਆਪਣੇ ਨਿੱਜੀ ਬੰਦਿਆਂ ਨੂੰ ਬਚਾਉਣ ਲਈ, ਜਿਨ੍ਹਾਂ ਦੇ ਸ਼ਰਾਬ ਦੇ ਘਪਲੇ ਨੇਗੇ, ਸ਼ਰਾਬ ਦੇ ਘੁਟਾਲੇ ਨੇਗੇ, ਹਨਾ, ਜਾਂ ਸੰਜੇ ਸਿੰਘ ਵਰਗਿਆਂ ਨੂੰ ਬਚਾਉਣ ਲਈ, ਉਹਨਾਂ ਲਈ ਜਾ ਕੇ ਇਹਨਾਂ ਦੇ ਮਿਨਿਸਟਰ ਐਮਐਲਏ ਧਰਨਾ ਲਾਉਂਦੇ ਨੇ। ਕਿਤੇ ਪੰਜਾਬ ਦਾ ਜਿਹੜਾ ਕਰੋੜਾਂ ਰੁਪਇਆ ਫੰਡ ਰੋਕਿਆ ਖੜਾ ਹੈ, ਸਾਡੀਆਂ ਅਲੱਗ-ਅਲੱਗ ਅਦਾਰੇ ਨੇਗੇ, ਕੋਈ ਸਿਹਤ ਸਹੂਲਤਾਂ ਵਾਲਾ, ਕੋਈ ਸਿੱਖਿਆ ਸਹੂਲਤਾਂ ਵਾਲਾ ਪੈਸਾ ਸੈਂਟਰ ਗਵਰਨਮੈਂਟ ਰੋਕੀ ਖੜੀ ਹੈ, ਕਿਤੇ ਉਹ ਜਿਹੜੇ ਫੰਡ ਨੇ ਉਹ ਫੰਡ ਲੈਣ ਦੇ ਲਈ ਇਹਨਾਂ ਨੇ ਆਪਦੇ ਲਈ ਕੋਈ ਧਰਨਾ ਲਾਇਆ? ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈਗਾ। ਉਹੀ ਵਿਖਾਵਾ ਕਰਦੇ ਨੇ, ਅੰਦਰੋਂ ਤਾਂ ਉਹੀ ਭਾਜਪਾ ਦੇ ਯਾਰ ਨੇ, ਉਹੀ ਸੈਂਟਰ ਦੇ ਯਾਰ ਨੇ। ਪਤਾ ਕਿ ਜੇ ਅਸੀਂ ਭਾਜਪਾ ਦਾ ਸਾਥ ਨਹੀਂ ਦੇਵਾਂਗੇ, ਸੈਂਟਰ ਦਾ ਸਰਕਾਰ ਨਹੀਂ ਦੇਵਾਂਗੇ, ਸਾਡੀ ਕੁਰਸੀ ਜਾਊਗੀ। ਉਹ ਕੁਰਸੀ ਤੁਹਾਨੂੰ ਇੰਨੀ ਪਿਆਰੀ ਕਿਉਂ ਹੋ ਗਈ? ਨਿੱਜੀ ਹਿੱਤ ਪਿਆਰੇ ਕਿਉਂ ਹੋ ਗਏ? ਲੋਕਾਂ ਦੇ ਨਾਲੋਂ ਵੱਧ ਕਿਉਂ ਪਿਆਰੇ ਹੋ ਗਏ?
ਤੁਸੀਂ ਜੰਗਾਂ ਦੀ ਗੱਲ ਕਰ ਰਹੇ ਹੋ, ਜੰਗਾਂ ਦੀ ਰਣਨੀਤੀ ਕੀ ਰਹੇ ਫਿਰ, ਕਿਸ ਤਰ੍ਹਾਂ ਨਾਲ ਫਿਰ ਅੰਦੋਲਨ ਨੂੰ ਲੜਿਆ ਜਾ ਸਕਦਾ?
ਜੰਗਾਂ ਦੀ ਜਿਹੜੀ ਰਣਨੀਤੀ ਆ, ਮੈਨੂੰ ਆਪਾਂ ਨੂੰ ਅਸੀਂ ਟੇਬਲ ਤੇ ਵੀ ਗੱਲ ਕਰਨ ਨੂੰ ਤਿਆਰ ਹਾਂ ਤੇ ਅਸੀਂ ਇਧਰੋਂ ਜਿਹੜਾ ਜੰਗ ਦੇ ਮੈਦਾਨ ਵਿੱਚ ਵੀ ਪੂਰੇ ਤਿਆਰ ਹਾਂ। ਹੁਣ ਗੱਲ ਇਉਂ ਆ, ਅਸੀਂ ਜਿਹੜੀ ਹੁਣ ਜਦੋਂ ਜੰਗਾਂ ਯੁੱਧਾਂ ਚੱਲਦੀਆਂ ਨੇਗੀਆਂ, ਇਹ ਕੋਈ ਲਾਈਵ ਨਹੀਂ ਹੈਗਾ। ਜੇ ਜਿਹੜੇ ਜੰਗਾਂ ਯੁੱਧਾਂ ਚੱਲਦੀਆਂ ਨੇਗੀਆਂ ਉਹਨਾਂ ਦੇ ਵਿੱਚ ਤਾਂ ਤੁਸੀਂ ਹਮੇਸ਼ਾ ਦੀ ਦੇਖ ਲਿਓ, ਚਾਹੇ ਕਾਰਗਿਲ ਦੀ ਲੜਾਈ ਹੋਈ ਹੈ, ਚਾਹੇ ਇੱਧਰ ਚੀਨ ਨਾਲ ਹੋਈ ਹੈ, ਮਸਲੇ ਤਾਂ ਤੁਹਾਨੂੰ ਪਤਾ ਟੇਬਲ ਤੇ ਬੈਠ ਕੇ ਹੀ ਹੱਲ ਹੁੰਦੇ ਨੇਗੇ। ਟੇਬਲ ਤੋਂ ਬੈਠ ਕੇ ਜਿੰਨੀ ਮਰਜ਼ੀ ਨੁਕਸਾਨ ਹੋ ਜਾਏ, ਜਿੰਨਾ ਮਰਜ਼ੀ ਉਧਰ ਉਧਰ ਸ਼ਹੀਦੀਆਂ ਪੈ ਜਾਣ,
ਗੱਲ ਟੇਬਲ ਤੇ ਵੀ ਨਹੀਂ ਨਿਬੜ ਰਹੀ ਇੱਥੇ ਤਾਂ, ਟੇਬਲ ਤੇ ਪ੍ਰਪੋਜ਼ਲ ਆਉਂਦੀਆਂ ਨੇ।
ਟੇਬਲ ਤੇ ਨਿਬੜੂਗੀ। ਟੇਬਲ ਤੇ ਪ੍ਰਪੋਜ਼ਲਾਂ ਦੇਖੋ, ਇਹ ਕੰਮ ਕੀ ਹੈ? ਇਹ ਪਹਿਲਾਂ ਤਾਂ ਮੋਦੀ ਵੀ ਐਂ ਕਹਿੰਦਾ ਸੀਗਾ ਵੀ ਮੈਂ, ਸਾਰੇ ਕਹਿੰਦੇ ਸੀਗੇ ਵੀ ਭਾਜਪਾ ਜਿਹੜੀ ਹੈ, ਜਿਹੜੀ ਸੈਂਟਰ ਸਰਕਾਰ ਆ, ਇਹ ਜਿਹੜੇ ਕਿਸਾਨੀ ਬਿੱਲ ਵਾਪਸ ਨਹੀਂ ਲਊਗੀ। ਸਾਰੇ ਇਹ ਗੱਲ ਕਹਿੰਦੇ ਸੀ ਨਾ ਵੀ ਨਹੀਂ ਹੋਣੇ, ਫਿਰ ਕਰਵਾਏ ਨਹੀਂ ਹੈਗੇ, ਮਾਫੀ ਮੰਗਵਾਈ ਨਹੀਂ ਅਗਲੇ ਤੋਂ। ਅਗਲੇ ਨੇ ਕਿਹਾ ਨਹੀਂ ਵੀ ਮੈਥੋਂ ਜਿਹੜੇ ਜਿਹੜੇ ਕਾਨੂੰਨ ਲੈ ਕੇ ਆਂਦੇ ਗਏ ਨੇ, ਗਲਤ ਲੈ ਕੇ ਆਂਦੇ ਗਏ ਨੇ, ਅਸੀਂ ਕਾਨੂੰਨ ਤੁਹਾਡੇ ਵਾਪਸ ਕਰਦੇ ਹਾਂ। ਇਹ ਗੱਲ ਹੋਈ ਨਹੀਂ ਗੀ। ਜਾਂ ਇਹ ਗੱਲ ਵੀ ਹੋਊਗੀ, ਕੰਮ ਇਹ ਵੀ ਹੋਣਗੇ। ਮੈਨੂੰ ਇਹ ਦੱਸ ਵੀ ਮਸਲਾ ਕਿਹੜਾ ਨਹੀਂ ਹੱਲ ਹੋਇਆ? ਜਿੰਨੀਆਂ ਹੁਣ ਮੀਟਿੰਗਾਂ ਵੀ ਕਰ ਰਹੇ ਹਾਂ ਨਾਲ, ਮੀਟਿੰਗਾਂ ਦੇ ਵਿੱਚ ਮਸਲੇ ਹੱਲ ਤਾਂ ਹੁਣ ਪਹਿਲਾਂ ਤਾਂ ਇਹ ਕੁਝ ਅਸੀਂ ਘਰੇ ਬੈਠੇ ਸੀਗੇ, ਪਿੰਡਾਂ ਦੇ ਵਿੱਚ ਬੈਠੇ ਸੀ, ਪਹਿਲਾਂ ਸਾਡੀਆਂ ਕਿਹੜੀਆਂ ਮੰਗਾਂ ਸੀਗੀਆਂ? ਪਹਿਲਾਂ ਸਾਡੀ ਕੋਈ ਮੰਗ ਮੰਨਣ ਨੂੰ ਤਿਆਰ ਸੀ ਇਹ? ਅਸੀਂ ਇੱਥੇ ਆਏ ਹਾਂ, ਹੁਣ ਸਾਡਾ ਅੱਧ ਤਾਂ ਅਸੀਂ ਲੈ ਆਂਦੇ ਨਾ ਇਹ, ਅੱਜ ਅਸੀਂ ਅੱਧ ਤੋਂ ਮੰਨ ਲਾ ਅੱਧ ਤੋਂ ਨਹੀਂ ਤਾਂ ਉੱਪਰ ਹੀ ਲੰਘੇ ਹੁਣ ਅੱਧੀਆਂ ਮੰਗਾਂ ਨੂੰ ਤਾਂ ਸਾਡੀਆਂ ਕੁਝ ਮੰਗਾਂ ਤਾਂ ਇਹਨਾਂ ਨੇ ਛੋਟੀਆਂ ਸਾਡੀਆਂ ਛੋਟੀਆਂ ਮੰਗਾਂ ਤਾਂ ਮੰਨ ਲਈਆਂ ਇਹਨਾਂ ਨੇ।
ਜਿਹੜੀਆਂ ਵੱਡੀ ਮੰਗ ਆ, ਰੇੜਕਾ ਉਹਦੇ ਤੇ ਅੜਿਆ ਖੜਾ, ਗਰਾਰੀ ਉਹਦੇ ਤੇ ਅੜੀ ਖੜੀ ਆ।
ਨੌਜਵਾਨਾਂ ਨੂੰ ਸਬਰ ਕਰਨਾ ਚਾਹੀਦਾ ਫਿਰ।
ਨਹੀਂ ਦੇਖੋ, ਨੌਜਵਾਨ ਤਾਂ ਸਬਰ ਹੀ ਸਬਰ ਤਾਂ ਇਹ ਸਾਡਾ ਤੋੜ ਰਹੇ ਤਾਂ ਇਹ ਨੇਗੇ, ਨੌਜਵਾਨ ਤਾਂ ਸਬਰ 'ਚ ਹੀ ਬੈਠੇ ਨੇਗੇ ਨਾ। ਨੌਜਵਾਨ ਤਾਂ ਆਪਣੇ ਜਾਬਤੇ ਦੇ ਵਿੱਚ ਨੇ, ਜਾਬਤਾ ਤਾਂ ਇਹ ਤੋੜ ਰਹੇ ਨੇ। ਇਹਨਾਂ ਦੇ ਵਿੱਚ ਬੰਦੇ ਆ ਕੇ ਰੋੜੇ ਜਾਣ ਬੁੱਝ ਕੇ ਇਹ ਮਾਰਦੇ ਨੇਗੇ। ਸਾਡੇ ਦੋ ਤਿੰਨ ਅੱਜ ਮੈਨੂੰ ਲੱਗਦਾ ਕਹਿੰਦੇ ਵੀ ਦੋ ਨੌਜਵਾਨ ਇੱਕ ਸ਼ਹੀਦ ਹੋ ਗਏ ਸਾਡੇ ਅੱਜ ਇੱਥੇ, ਦੋਨਾਂ ਦੇ ਸੱਟ ਵੱਜੀ ਸੀਗੀ, ਹਜੇ ਪਤਾ ਨਹੀਂ ਹੈਗਾ। ਮੈਂ ਤਾਂ ਕਹਿਣਾ ਪ੍ਰਮਾਤਮਾ ਕਰੇ ਸੱਚੇ ਪਾਤਸ਼ਾਹ ਮੇਰੇ ਬੋਲ ਮੇਰੇ ਮੂੰਹ ਚੋਂ ਉਹੀ ਨਿਕਲੇ ਹੋਣ ਵੀ ਕਿਸੇ ਦਾ ਬਚ ਰਹਿਣ ਹਨਾ, ਪਰ ਲੈ ਗਏ ਉਹਨਾਂ ਨੂੰ ਚੱਕ ਕੇ ਹਨਾ। ਮੈਂ ਇਹ ਕਹਿਣਾ ਵੀ ਸੱਟਾਂ ਬਹੁਤ ਦੇ ਵੱਜੀਆਂ।
ਪੰਜਾਬ ਪੁਲਿਸ ਨੂੰ ਕਾਰਵਾਈ ਕਰ
ਇਹ ਇਹ ਜਾਣ ਬੁੱਝ ਕੇ ਇੱਥੇ ਆ ਕੇ ਨੌਜਵਾਨਾਂ ਨੂੰ ਇਹਨਾਂ ਦੇ ਬੰਦੇ ਭੜਕਾ ਰਹੇ ਨੇ ਅੰਦੋਲਨ ਨੂੰ ਖਰਾਬ ਕਰਨ ਦੇ ਲਈ ਵੀ ਅਸੀਂ ਠਾਈਏ।
ਪੰਜਾਬ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਹੱਦਬੰਦੀ ਦੇ ਪੰਜਾਬ ਦੇ ਵਿੱਚ ਆ ਕੇ ਕਾਰਵਾਈਆਂ ਹਰਿਆਣਾ ਪ੍ਰਸ਼ਾਸਨ ਕਰ ਰਿਹਾ ਹੈ।
ਕੋਈ ਕੋਈ ਪੰਜਾਬ ਦੇ ਵਾਲੇ ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਤਾਂ ਮੂੰਹ ਤੇ ਚੇਪੀ ਲੱਗੀ ਹੋਈ ਹੈ। ਪੁਲਿਸ ਦੀ ਗੱਲ ਨਾ ਕਰ, ਸਰਕਾਰ ਦੀ ਗੱਲ ਕਰ। ਜਿਹੜੀ ਸਰਕਾਰ ਆ, ਜਿਹੜਾ ਮੁੱਖ ਮੰਤਰੀ ਹੈ, ਪੁਲਿਸ ਉਹਦੀ ਹੈ, ਉਹਨਾਂ ਦੇ ਉਹਨਾਂ ਤਾਂ ਚੇਪੀਆਂ ਲਾ ਕੇ ਭੇਜਤੀਆਂ। ਠੀਕ ਹੈ ਨਾ ਗੱਲ? ਇਹ ਤਾਂ ਗੱਲ ਮੁੱਖ ਮੰਤਰੀ ਤੇ ਖੜੀ ਆ ਨਾ, ਇਹ ਤਾਂ ਗੱਲ ਮੰਤਰੀਆਂ ਤੇ ਖੜੀ ਆ ਨਾ, ਇਹ ਤਾਂ ਗੱਲ ਸਰਕਾਰ ਤੇ ਖੜੀ ਆ ਨਾ। ਉਹ ਗੱਲ ਕਹੇ ਵੀ ਇਹਨਾਂ ਦਾ ਤੁਸੀਂ ਆ ਸਾਡੇ ਆ ਕੇ ਸਾਡਾ, ਵੈਸੇ ਪੰਜਾਬ ਦੀ ਇਕੱਲੀ ਇਹ ਨਹੀਂ ਕਹਿੰਦੇ ਵੀ ਸਾਡੇ ਪੰਜਾਬ ਚ ਆ ਕੇ, ਪੰਜਾਬ ਸਾਰਾ ਹੀ ਜਿਹੜਾ ਭਾਰਤ ਆ ਉਹ ਪੂਰਾ ਪੰਜਾਬ ਦਾ ਹੀ ਆ। ਇਹ ਸਾਡੇ ਦੇ ਉੱਪਰ ਇਹੋ ਜਿਹਾ ਕੁਝ ਕਰ ਰਹੇ ਨੇ, ਇਹੋ ਜਿਹੀਆਂ ਕੰਧਾਂ ਦਾ ਸਾਨੂੰ ਕਿਤੇ ਇਹੋ ਜਿਹੀਆਂ ਗੋਲੀਆਂ ਬੰਦੂਕਾਂ ਸਾਨੂੰ ਕਿਤੇ ਪਾਕਿਸਤਾਨ ਨੇ ਨਹੀਂ ਆਇਆ ਤਾਣ ਕੇ ਖੜਾ ਹੋਣਾ, ਜਿਵੇਂ ਇਹ ਤਾਣ ਕੇ ਖੜੇ ਨੇ, ਜਿਵੇਂ ਇਹ ਕਰੀ ਖੜੇ ਨੇ। ਇਹੋ ਜਿਹੀ ਤਾਂ ਕੰਧ ਜਿਹੜੀ ਮੈਕਸੀਕੋ ਦੀ ਨਹੀਂ ਹੋਣੀ, ਜਿਹੜੀ ਇਹ ਕੰਧ ਖਿੱਚੀ ਖੜੇ ਨੇ, ਸੱਤ ਸੱਤ ਲੇਰਾਂ ਲਾਈ ਖੜੇ ਨੇ, ਅਮਰੀਕਾ ਮੈਕਸੀਕੋ ਤੇ ਅਮਰੀਕਾ ਦੀ ਨਹੀਂ ਹੋਣੀ ਨਾ, ਜਿਹੜੀ ਆਪਾਂ ਕੰਧ ਦੀ ਗੱਲ ਕਰਦੇ ਹੁੰਦੇ ਆ। ਇਹੋ ਜਿਹਾ ਕੁਝ ਕਰੀ ਜਾਂਦੇ ਨੇਗੇ ਯਾਰ, ਇਹ ਤਾਂ ਸਾਰੀਆਂ ਹੱਦਾਂ ਹੀ ਪਾਰ ਕਰੀ ਤੁਰ ਜਾਂਦੇ ਨੇਗੇ। ਪਰ
ਪਾਕਿਸਤਾਨ ਨਾਲੋਂ ਜ਼ਿਆਦਾ ਹੁਣ ਹਰਿਆਣਾ ਜ਼ਿਆਦਾ ਉਹ ਦੂਰ ਹੋ ਗਿਆ।
ਦੇਖੋ, ਹਰਿਆਣੇ ਦੀ ਗੱਲ ਨਹੀਂ, ਹਰਿਆਣਾ ਦਾ ਸਾਡਾ ਭਾਈਚਾਰਾ ਹੈ। ਸਾਨੂੰ ਅਸਲ ਦੇ ਵਿੱਚ ਜਿਹੜੀ ਸੈਂਟਰ ਦੀ ਸਰਕਾਰ ਆ, ਜਿਹੜੀ ਸਮੇਂ ਦੀ ਸਰਕਾਰ ਆ, ਸਾਨੂੰ ਉਹਦੇ ਤੇ ਇੰਨੀ ਨਫ਼ਰਤ ਪੈਦਾ ਹੋ ਗਈ ਨਾ ਵੀ ਯਾਰ ਐਡੀ ਡਿਕਟੇਟਰ ਸਰਕਾਰ, ਇੰਨੀਆਂ ਹਕੂਮਤਾਂ ਭੈੜੀਆਂ ਨੇਗੀਆਂ। ਹੁਣ ਕੱਲ ਦੀ ਗੱਲ ਕੀ ਆ ਬਾਈ, ਇੱਕ ਸਿੱਖ ਆਈਪੀਐਸ ਅਫਸਰ ਹੈ ਜਸਪ੍ਰੀਤ ਸਿੰਘ ਕਿ ਹਰਪ੍ਰੀਤ ਸਿੰਘ ਨਾਮ ਸੀ ਉਹਨਾਂ ਜਿਹੜਾ ਬੰਗਾਲ ਦੇ ਵਿੱਚ, ਹਾਂ ਵੈਸਟ ਬੰਗਾਲ ਦੇ ਵਿੱਚ। ਉਹ ਕੱਲ ਜੇ ਉੱਥੇ ਮੈਂ ਬੰਗਾਲ ਦੇ ਵਿੱਚ ਜਾ ਕੇ ਆਇਆ ਸੀਗਾ, ਉਹ ਮੇਰੀ ਸਿੱਖਾਂ ਦੇ ਨਾਲ ਸਭ ਤੋਂ ਪਹਿਲਾਂ ਮੇਰੇ ਜਿਹੜੇ ਸਿੱਖ ਭਾਈਚਾਰਾ ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਉਹ ਮੈਂ ਵੀਡੀਓ ਵੀ ਦਿਖ ਪਾਈ ਸੀਗੀ। ਹੁਣ ਇੱਕ ਗੱਲ ਦੱਸ ਵੀ ਸਾਡੇ ਇੱਕ ਸਿੱਖ ਸਾਡਾ ਅਫਸਰ ਹੈ, ਉਹਨੂੰ ਕਿੰਨਾ ਕੁਝ ਬੋਲਿਆ ਗਿਆ, ਉਹਨੂੰ ਜੋ ਕੁਝ ਉਹਨੂੰ ਬੋਲਿਆ ਗਿਆ, ਜਲੀਲ ਕੀਤਾ ਗਿਆ ਹਨਾ। ਇੱਕ ਚੀਜ਼ ਤੁਸੀਂ ਦੇਖੋ ਬਾਈ, ਇੱਥੇ ਫੇਰ ਸਾਡੇ ਸਾਰਿਆਂ ਦੀ ਚੁੱਪ ਧਾਰੀ ਹੋਈ ਹੈ। ਇਹਦਾ ਫਿਰ ਭਾਜਪਾ ਤਾਂ ਸਾਰੇ ਸਿਰਾਂ ਤੋਂ ਹੀ ਪਾਣੀ ਲੰਘ ਗਿਆ ਬਾਈ, ਇਹ ਤਾਂ ਕਿਸੇ ਗੱਲ ਤੇ ਗੱਲ ਕਰਨ ਨੂੰ ਤਿਆਰ ਨਹੀਂ। ਪਰ ਸਾਡੇ ਵਾਲੇ ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਕਿੰਨਾ ਕੁ ਟਾਈਮ ਇਹ ਚੁੱਪ ਧਾਰੀ ਵੱਟਣਗੇ? ਪਰ ਨਹੀਂ ਕੁਰਸੀ ਛੱਡੋ ਪਰਾਂ ਹੋ ਫਿਰ ਬਾਈ, ਵੀ ਪੰਜਾਬ ਦੀ ਗੱਲ ਕਰਨ ਵਾਲੇ ਕੋਈ ਹੋਰ ਆਉਣ ਅੱਗੇ। ਇਹੀ ਚੀਜ਼ ਕਹਿਣੇ ਆ ਵੀ ਉੱਥੇ ਕੋਈ ਨਹੀਂ ਬੋਲਿਆ। ਸਾਡੀ ਸਿੱਖ ਕਮਿਊਨਿਟੀ ਦੇ ਉੱਪਰ ਜਿਹੜੇ ਆਰਐਸਐਸ ਦੀ ਜਿਹੜੀ ਜਿਹੜੀ ਇਹ ਭਾਜਪਾ ਹੈ, ਇਹ ਕਿੰਨਾ ਕੁ ਸਾਨੂੰ ਬੋਲਦੀ ਹੈ ਇਹ ਆ ਹਨਾ।
ਮਾਤਾ ਜੀ, ਦੇਖਦੇ ਹੋ ਕਿਸ ਤਰ੍ਹਾਂ ਨਾਲ ਦੇਖਦੇ ਹੋ ਅੱਜ ਦੀ ਸਾਰੀ ਕਾਰਵਾਈ ਨੂੰ, ਕਿਉਂਕਿ ਤੁਸੀਂ ਤਾਂ ਉਰੀ ਬੈਠੇ ਸੀਗੇ, ਤੁਹਾਡੇ ਬਿਲਕੁਲ ਨਜ਼ਦੀਕ ਆ ਕੇ ਜਿਹੜੇ ਹਮਲਾ ਵੀ ਹੋਇਆ, ਪ੍ਰਸ਼ਾਸਨ ਵੀ ਆਇਆ।
ਅਸੀਂ ਆ ਨਾਲ ਹੀ ਬੈਠੇ ਆ, ਜਮਾ ਨਾਲ ਤਾਂ ਬੈਠੇ ਆ ਬਾਈ, ਆ ਪੁੱਛ ਲੈ।
ਬਿਲਕੁਲ ਬਿਲਕੁਲ, ਜਦੋਂ ਸਾਡੇ ਆਗੂਆਂ ਵੱਲੋਂ ਇੱਥੋਂ ਮੀਟਿੰਗਾਂ ਕਰਕੇ ਤੇ ਅੱਗੇ ਜਦੋਂ ਜਾਣ ਵਾਸਤੇ ਕਿਹਾ ਗਿਆ ਸੀ, ਸਾਡੇ ਆਗੂਆਂ ਦੇ ਨਾਲ ਗਈਆਂ। ਸਾਡੀ ਸਿੱਧੂਪੁਰ ਜਥੇਬੰਦੀ ਵੱਲੋਂ, ਮੈਂ ਅਮਰਜੀਤ ਕੌਰ ਬਠਿੰਡਾ ਬੀਕੇ ਯੋਗਤਾ ਸਿੱਧੂਪੁਰ ਜ਼ਿਲ੍ਹਾ ਆਗੂ ਹੈ, ਤੁਸੀਂ ਪਹਿਲਾਂ ਵੀ ਵਾਈਟ ਕੀਤੀ ਹੈ। ਆਗੂਆਂ ਨੇ ਇਹੀ ਗੱਲ ਕਹੀ ਸੀਗੀ ਵੀ ਜਾਬਤੇ ਦੇ ਵਿੱਚ ਰਹਿਣਾ, ਤੇ ਸਾਡੇ ਉੱਤੇ ਵੀ ਗੋਲੇ ਜਿਹੜੇ ਹੈਗੇ, ਅੱਗੇ ਵੀ ਸਾਡੇ ਗੋਲੇ ਸਿੱਟੇ ਸੀ, ਪਿੱਛੇ ਵੀ ਸਿੱਟੇ ਸੀਗੇ। ਤੇ ਮਤਲਬ ਕਿ ਸਾਡੇ ਵਿੱਚੋਂ ਇੱਕ ਮਾਤਾ ਡਿੱਗੀ ਵੀ ਹੈ ਤੇ ਮੈਂ ਖੁਦ ਆਪ ਜਦੋਂ ਉਧਰੋਂ ਆ ਰਹੀ ਸੀ ਤੇ ਮੋਟਰਸਾਈਕਲ ਦੇ ਉੱਤੇ ਡਿੱਗੀ ਹੈ ਤੇ ਡਿੱਗ ਕੇ ਨਾ ਕਿਉਂਕਿ ਨਾ ਤਾਂ ਤੁਹਾਨੂੰ ਪਤਾ ਅੱਖਾਂ ਤੋਂ ਦਿਖਦਾ ਹੁੰਦਾ ਤੇ ਨਾ ਕੁਛ ਮਤਲਬ ਕਿ ਸਾਹ ਵੀ ਜਾਨ ਔਖੀ ਹੁੰਦੀ ਹੈ। ਪਰ ਉਦੋਂ ਅਸੀਂ ਜਦੋਂ ਜਾਨ ਆਪਦੀ ਬਚਾ ਕੇ ਇੱਧਰ ਨੂੰ ਭੱਜੇ ਆ ਤੇ ਆ ਕੇ ਇੱਥੇ ਅਸੀਂ ਬੈਠੇ ਆ, ਇੱਥੇ ਬੈਠਣ ਤੋਂ ਥੋੜਾ ਟਾਈਮ ਬਾਅਦ ਜਿਹੜੀ ਪਹਿਲਾਂ ਉੱਥੇ ਸ਼ਰਾਰਤ ਹੋਈ ਹੈ, ਕਿਉਂਕਿ ਜਥੇਬੰਦੀਆਂ ਦੇ ਜਿੰਨੇ ਵੀ ਵਰਕਰ ਸੀ, ਆਗੂ ਸੀ, ਸਾਰੇ ਜਾਬਤੇ 'ਚ ਸੀ,
ਇਹਨਾਂ ਦੇ ਬੰਦਿਆਂ ਨੇ ਆ ਕੇ ਭੜਕਾਇਆ, ਇਹਨਾਂ ਦੇ ਬੰਦੇ ਵਿੱਚ ਇਹਨਾਂ ਦੇ ਬੰਦੇ ਵਿੱਚ ਆਏ ਨੇ ਜਾਣਬੁੱਝ ਕੇ ਸਾਡੇ ਨੌਜਵਾਨਾਂ ਨੂੰ ਭੜਕਾਇਆ ਇਹਨਾਂ ਨੇ।
ਸਾਰੇ ਸਾਰੇ ਜਾਬਤੇ ਸੀ। ਤੇ ਜਿਹੜੇ ਇੱਕ ਮਿੰਟ, ਇੱਕ ਮੈਂ ਗੱਲ ਇੱਥੇ ਹੋਰ ਐਡ ਕਰਦੀ ਆ, ਜਿਹੜੇ ਮੈਂ ਇਹ ਨਹੀਂ ਕਹੂੰਗੀ ਵੀ ਕੱਲੀ ਸੈਂਟਰ ਤੇ ਹਰਿਆਣਾ ਸਰਕਾਰ, ਜਿਹੜੀ ਪੰਜਾਬ ਦੀ ਸਰਕਾਰ ਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਮਾਰਨ ਤੇ ਤੁਲੀ ਹੈ, ਪੰਜਾਬ ਦੇ ਪੁੱਤਾਂ ਨੂੰ ਮਰਵਾਉਣ ਤੇ ਤੁਲੀ ਹੋਈ ਹੈ। ਉਹ ਜਿਹੜੇ ਵਿੱਚ ਬੰਦੇ ਛੱਡੇ ਹੋਏ ਆ, ਇਹ ਨਹੀਂ ਵੀ ਉਹ ਹਰਿਆਣੇ ਦੇ ਹੋਣਗੇ ਜਾਂ ਬੀਜੇਪੀ ਨੇ ਉੱਥੋਂ ਭੇਜੇ ਹੋਣਗੇ। ਮੈਨੂੰ ਸ਼ੱਕ ਇੱਥੋਂ ਜਿੱਥੋਂ ਤੱਕ ਜਿੰਨੀ ਕੁ ਮੇਰੀ ਸੋਚ ਹੈ, ਉਹ ਭਗਵੰਤ ਮਾਨ ਨੇ ਭੇਜੇ ਹੋਣਗੇ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਸਰਕਾਰਾਂ ਦੇ ਬੰਦੇ ਜਿਹੜੇ ਛੱਡੇ ਹੁੰਦੇ ਆ, ਉਹ ਬੰਦਿਆਂ ਨੇ ਰੋੜੇ ਚਲਾਏ ਆ ਤਾਂ ਉਧਰੋਂ ਗੋਲੇ ਉਧਰੋਂ ਦਾਗੇ ਗਏ ਆ। ਹੁਣ ਅਸੀਂ ਇੱਥੇ ਸ਼ਾਂਤਮਈ ਬੈਠੇ ਸੀ, ਹੁਣ ਉਹੀ ਬੰਦਿਆਂ ਨੇ ਸਰਕਾਰਾਂ ਦੇ ਜਿਹੜੇ ਵਿੱਚ ਬੰਦੇ ਛੱਡੇ ਹੋਏ ਆ, ਉਹਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਤਾਂ ਜਿਹੜੇ ਉਹਨਾਂ ਵੱਲੋਂ ਮਿਲਟਰੀ ਵੱਲੋਂ ਜਿਹੜੇ ਗੋਲੇ ਇੱਥੋਂ ਤੱਕ ਆਏ, ਸਾਡੀਆਂ ਟਰਾਲੀਆਂ ਤੱਕ ਆਏ ਆ। ਇੱਕ ਗੱਲ ਮੈਂ ਇੱਥੇ ਹੋਰ ਕਹੂੰਗੀ, ਪਿਛਲੀ ਵਾਰੀ ਜਿਹੜਾ ਹੋਇਆ ਸੀ, ਸਾਡੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਵੀ ਜਿਨ੍ਹਾਂ ਨੇ ਹੁੱਲੜਬਾਜ਼ੀ ਉੱਥੇ ਕੀਤੀ ਆ ਉਹ ਸਾਡੇ ਮੁੰਡੇ ਨਹੀਂ। ਪਰ ਇੱਥੇ ਇੱਕ ਆਗੂ ਹੋਣ ਦੇ ਨਾਤੇ ਮੈਂ ਵੀ ਕਹੂੰਗੀ ਵੀ ਅੱਜ ਜਿਹੜਾ ਇੱਥੇ ਮਾਹੌਲ ਖਰਾਬ ਕੀਤਾ ਉਹ ਜਥੇਬੰਦੀਆਂ ਦੇ ਬੰਦੇ ਨਹੀਂ, ਉਹ ਸਰਕਾਰਾਂ ਦੇ ਬੰਦੇ ਆ। ਸਰਕਾਰਾਂ ਦੇ ਬੰਦਿਆਂ ਨੇ ਜਿਹੜਾ ਮਾਹੌਲ ਖਰਾਬ ਕੀਤਾ ਤੇ ਜਥੇਬੰਦੀਆਂ ਨੂੰ ਬਦਨਾਮ ਕਰਨ ਵਾਸਤੇ ਤੇ ਸੰਘਰਸ਼ ਖਰਾਬ ਕਰਨ ਵਾਸਤੇ। ਅਸੀਂ ਸ਼ਾਂਤਮਈ ਰਹਿ ਕੇ ਇਹ ਧਰਨਾ ਜ਼ਰੂਰ ਜਿੱਤਾਂਗੇ।
ਲੱਗਦਾ ਵੀ ਧਰਨੇ ਨੂੰ ਖਰਾਬ ਕੀਤਾ ਜਾ ਰਿਹਾ।
ਦੇਖ, ਇਹ ਮੈਂ ਤਾਂ ਤੁਹਾਨੂੰ ਸਾਫ਼ ਗੱਲ ਕਹਤੀ ਵੀ ਸਾਡੇ ਨੌਜਵਾਨ ਤਾਂ ਬੜੇ ਸਿਰੜੀ ਨੇਗੇ, ਠੀਕ ਆ ਨਾ ਗੱਲ। ਇਹ ਇਹਨਾਂ ਦੇ ਬੰਦੀ ਨੇਗੇ, ਸਾਡਾ ਇੰਨਾ ਨੁਕਸਾਨ ਕਰ ਗਏ, ਸਾਡੇ ਟਾਇਰ ਪਾੜ ਗਏ, ਸਾਡਾ ਇੰਨਾ ਨੁਕਸਾਨ ਕਰ ਗਏ। ਸਾਡੇ ਨੌਜਵਾਨ ਬੜੇ ਸਿਰੜੀ ਨੇਗੇ, ਪਰ ਨੌਜਵਾਨਾਂ ਨੂੰ ਇਹ ਜਾਣਬੁੱਝ ਕੇ ਭੜਕਾ ਰਹੇ ਨੇ, ਇਹ ਗੱਲ ਆ।
ਆ ਇੱਕ ਮਿੰਟ, ਇੱਥੇ ਮੈਂ ਇੱਕ ਗੱਲ ਹੋਰ ਐਡ ਕਰਦੀ ਹਾਂ, ਹੁਣ ਮੈਨੂੰ ਗੱਲ ਦਾ ਪਤਾ ਲੱਗਿਆ ਵੀ ਜਿਹੜਾ ਕਿਸਾਨਾਂ ਦੇ ਆ ਸਾਡੇ ਵੀਰ ਨੇ ਭਾਨਾ ਸਿੱਧੂ ਨੇ ਇੱਕ ਗੱਲ ਕੀਤੀ ਹੈ ਵੀ ਪੁਲਿਸ ਵਾਲੇ ਨੂੰ ਖਾਲਿਸਤਾਨੀ ਕਿਹਾ ਗਿਆ। ਅਸੀਂ ਵੀ ਉਹ ਨਿਊਜ਼ ਦੇਖੀ, ਖਾਲਿਸਤਾਨੀ ਕਿਹਾ ਗਿਆ। ਇਹ ਆਰਐਸਐਸ ਬੀਜੇਪੀ ਜਿਹੜੀ ਹੈਗੀ ਆ, ਖਾਸ ਕਰਕੇ ਪੰਜਾਬ ਨੂੰ ਦਾ ਗਲ ਘੁੱਟਣਾ ਚਾਹੁੰਦੀ ਹੈ, ਮਾਰਨਾ ਚਾਹੁੰਦੀ ਹੈ, ਖਤਮ ਕਰਨਾ ਚਾਹੁੰਦੀ ਹੈ। ਤੇ ਸੈਂਟਰ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਮੈਂ ਇਹ ਗੱਲ ਦੱਸ ਦੇਣਾ ਚਾਹੁੰਦੀ ਹਾਂ ਵੀ ਨਾ ਤਾਂ ਇਹ ਹਰਿਆਣਾ, ਨਾ ਇਹ ਯੂਪੀ ਹੈ, ਨਾ ਇਹ ਐਮਪੀ ਹੈ ਤੇ ਨਾ ਇਹ ਹਰਿਆਣਾ ਜਿਹੜਾ ਦਬਾ ਲੇਗਾ। ਇਹ ਪੰਜਾਬ ਹੈ, ਸੂਰਵੀਰ ਯੋਧਿਆਂ ਦੀ ਧਰਤੀ ਤੇ ਇੱਥੇ ਉਹ ਯੋਧੇ ਆ ਜਿਨ੍ਹਾਂ ਨੇ ਜਨਮ ਲਿਆ, ਦਬਾ ਨਹੀਂ ਸਕਦਾ। ਹੁਣ ਸਾਡੇ ਉੱਥੇ ਪੈਰਾਂ ਦੇ ਥੱਲੇ ਸਾਡੇ ਗੁਰੂਆਂ ਦੀ ਤਸਵੀਰ ਸੀ ਜਿਹੜੀ, ਉਹ ਉੱਥੇ ਪੈਰਾਂ ਦੇ ਥੱਲੇ ਕੁਚਲੀ ਗਈ ਹੈ। ਚਾਹੇ ਤਾਂ ਉਹ ਸਰਕਾਰ ਦੇ ਛੱਡੇ ਹੋਏ ਬੰਦੇ ਸੀ ਉਹਨਾਂ ਨੇ ਕੁਚਲੀ ਹੈ, ਤੇ ਚਾਹੇ ਉਹ ਜਿਹੜੀ ਫੋਰਸ ਅੱਗੇ ਲੱਗੀ ਹੋਈ ਹੈ ਉਹਨਾਂ ਨੇ ਕੁਚਲੀ ਹੈ।
ਜਥੇਬੰਦੀ ਦੇ ਆਗੂਆਂ ਨਾਲ ਮਿਲੋਗੇ, ਐਸਐਸਪੀ ਨਾਲ ਕੋਈ ਮੁਲਾਕਾਤ ਕਰੋਗੇ ਸੰਗਰੂਰ ਦਾ?
ਹਾਂਜੀ, ਅਸੀਂ ਆਗੂ ਨੂੰ ਦੱਸਾਂਗੇ ਆ ਕੇ, ਕਿਉਂਕਿ ਜੇ ਇਹੀ ਤਾਂ ਗੱਲ ਕਹਿਣੀ ਹੈ, ਅਸਲ ਦੇ ਵਿੱਚ ਪੁਲਿਸ ਦੀ ਗੱਲ ਨਹੀਂ ਹੈਗੀ, ਪੁਲਿਸ ਦੇ ਉੱਪਰ ਇਹ ਗੱਲ ਸੀਐਮ ਦੇ ਲੈਵਲ ਦੀ ਗੱਲ ਹੈ। ਸੀਐਮ ਇਹ ਗੱਲ ਕਹੇ ਨਾ ਸਰਕਾਰ ਨੂੰ, ਸੀਐਮ ਇਹ ਗੱਲ, ਮੈਂ ਤਾਂ ਕਹਿਣਾ ਵੀ ਇਹ ਪਾਰਲੀਮੈਂਟ ਦੇ ਵਿੱਚ, ਆਪਣੇ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ ਇਹ ਗੱਲ ਕਹੇ, ਇਸ ਗੱਲ ਤੇ ਵਿਚਾਰ ਕਰੇ ਵੀ ਹੋ ਕੀ ਰਿਹਾ। ਇਹ ਸੈਸ਼ਨ ਬਣਾਉਣ ਦਾ ਟਾਈਮ ਹੈ, ਸੈਸ਼ਨ ਬੁਲਾ ਕੇ ਫੇਰ ਇਹ ਗੱਲ ਉਸ ਤੇ ਵਿਚਾਰ ਚਰਚਾ ਕਰੇ ਵੀ ਆ ਸਾਡੇ ਉੱਪਰ ਇੰਨਾ ਤਸ਼ੱਦਦ ਹੋ ਰਿਹਾ ਤੇ ਚੁੱਪ ਕਿਉਂ ਧਾਰੀ ਬੈਠੇ ਅਸੀਂ। ਫੇਰ ਗਾਹਾਂ ਜਾਣ ਇਹ, ਜਾ ਕੇ ਉੱਥੇ ਗੱਲਬਾਤ ਕਰਨ ਸੈਂਟਰ ਦੇ ਵਿੱਚ। ਪੁਲਿਸ ਨੂੰ ਜੇ ਇਹ ਗੱਲ ਕਹਿਣਗੇ, ਹੁਣ ਆਪਣੀ ਕੁਰਸੀ ਬਚਾਉਣ ਦੇ ਲਈ ਤਾਂ ਚੁੱਪ ਧਾਰੀ ਬੈਠੇ ਨੇ, ਮੌਨ ਧਾਰੀ ਬੈਠੇ ਨੇਗੇ। ਠੀਕ ਆ ਨਾ ਗੱਲ? ਐਸਐਸਪੀ ਐਸਐਸਪੀ ਦਾ ਤਾਂ ਹੱਕ ਬਣਦਾ, ਐਸਐਸਪੀ ਦੇ ਲੈਵਲ ਦੀ ਗੱਲ ਨਹੀਂ ਹੈਗੀ, ਐਸਐਸਪੀ ਤੋਂ ਵੱਡੇ ਲੈਵਲ ਦੀ ਗੱਲ ਆ ਇਹ। ਠੀਕ ਆ ਨਾ ਗੱਲ? ਇਹ ਸਿੱਧੀ ਗੱਲ ਕਰਨ ਵਾਲੀ ਇਹਨਾਂ ਨੇ ਠੋਕ ਵਜਾ ਕੇ ਵੀ ਇਹ ਕੀ ਕਰ ਰਹੇ ਹੋ ਤੁਸੀਂ। ਹਾਂਜੀ।
ਬਿਲਕੁਲ, ਭਾਨਾ ਸਿੱਧੂ ਸਾਡੇ ਨਾਲ ਮੌਜੂਦ ਸਨ, ਖੁੱਲ੍ਹ ਕੇ ਗੱਲਬਾਤ ਹੈ ਜਿਹੜੀ ਉਹਨਾਂ ਨੇ ਰੱਖੀ ਹੈ ਤੇ ਨਾਲ ਹੀ ਵਿਸ਼ੇਸ਼ ਇਜਲਾਸ ਦੀ ਜਿਹੜੀ ਮੰਗ ਆ ਉਹ ਕੀਤੀ ਹੈ ਕਿ ਸਰਕਾਰ ਨੂੰ ਸੱਤਾ ਦੇ ਵਿੱਚ ਇਸ ਵਕਤ ਬੈਠ ਕੇ ਇਕੱਲੀਆਂ ਕੁਰਸੀਆਂ ਦਾ ਆਨੰਦ ਨਹੀਂ ਮਾਣਨਾ ਚਾਹੀਦਾ, ਸਗੋਂ ਇੱਕ ਵਿਸ਼ੇਸ਼ ਇਜਲਾਸ ਆ ਜਿਹੜਾ ਉਹ ਬੁਲਾਉਣਾ ਚਾਹੀਦਾ ਤਾਂ ਜੋ ਇਸ ਮਸਲੇ ਦਾ ਹੱਲ ਹੈ ਜਿਹੜਾ ਉਹ ਨਿਕਲ ਸਕੇ। ਫਿਲਹਾਲ ਕੀ ਰੂਪਰੇਖਾ ਇਸ ਧਰਨੇ ਦੀ ਰਹਿੰਦੀ ਹੈ ਜਾਂ ਕੀ ਤਸਵੀਰਾਂ ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੀਆਂ, ਇਹ ਦੇਖਣੀਆਂ ਅਹਿਮ ਰਹਿਣਗੀਆਂ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ Samarpreet Singh, Khanauri border, Daily Post Punjab Haryana Himachal.